ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਦੁਆਰਾ ਜਿਤਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਗੁਰਸਿੱਖ ਸੰਗਤਾਂ ਇਸ ਹਫ਼ਤਾਵਾਰੀ ਦੀਵਾਨ ਅੰਦਰ ਸੁਭਾਇਮਾਨ ਹੋ, ਆਪ ਅਤੀ ਵਡਭਾਗੀ ਹੋ ਜੋ ਮੇਰੇ ਗੁਰੂ ਨਾਨਕ ਨੇ ਆਪ ਨੂੰ ਆਪਣੇ ਕੋਲ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਆਪਾਂ ਸੰਗਤ ਦੇ ਵਿੱਚ ਆਏ ਹਾਂ। ਸੰਗਤ ਦੇ ਵਿੱਚ ਆਉਣ ਦੇ ਨਾਲ ਕੀ ਹੁੰਦਾ ਹੈ? ਜਿਹੜੇ ਤੁਹਾਡੇ ਮਨ ਦੀ ਮੈਲ ਹੈ, ਤੁਹਾਡੇ ਮਨ ਦੇ ਜੋ ਆਪਣੇ ਵਲਵਲੇ ਨੇ, ਜੋ ਸ਼ੰਕੇ ਨੇ, ਉਹ ਨਿਵਰਤ ਹੁੰਦੇ ਨੇ। ਮੈਲ ਵੀ ਲਹਿੰਦੀ ਹੈ ਮਨ ਦੀ। ਸੰਗਤ ਕਰਨੀ ਉਹ ਹੈ ਚੰਗੀ ਜਿੱਥੇ ਆਵੇ ਯਾਦ ਪਿਆਰਾ। ਸੰਗਤ ਸੰਗਤ ਦੇ ਵਿੱਚ ਫਰਕ ਹੁੰਦਾ ਹੈ ਭਾਈ। ਕਿਸੇ ਨਸ਼ੇੜੀ ਕੋਲ ਬੈਠ ਜਾਵੋ, ਉਹ ਕੋਸ਼ਿਸ਼ ਕਰੇਗਾ ਕਿ ਇਹ ਮੇਰੇ ਵਰਗਾ ਹੀ ਬਣ ਜਾਵੇ, ਇਹ ਵੀ ਨਸ਼ਾ ਕਰੇ। ਕਿਸੇ ਸ਼ਰਾਬੀ ਕਬਾਬੀ ਕੋਲ ਬੈਠ ਜਾਵੋ, ਕਿਸੇ ਵਿਕਾਰੀ ਪੁਰਸ਼ ਦੀ ਸੰਗਤ ਕਰੋ ਤੇ ਉਹ ਵੀ ਇਹ ਕਹੇਗਾ ਕਿ ਇਹ ਵਿਕਾਰੀ ਬਣ ਜਾਵੇ। ਪਰ ਪਾਤਸ਼ਾਹ ਕਹਿੰਦੇ ਸੰਗਤ ਕਿਹੜੀ ਚੰਗੀ ਹੈ? ਇੱਥੇ ਮੋੜਾਂ ਦੇ ਉੱਤੇ ਬਹਿ ਕੇ, ਚਾਰ ਬੰਦਿਆਂ ਦੀ ਸੰਗਤ ਦੇ ਵਿੱਚ ਬਹਿ ਕੇ ਇੱਧਰਲੀਆਂ ਉੱਧਰਲੀਆਂ ਗੱਲਾਂ ਮਾਰਨੀਆਂ, ਉਹਦੇ ਨਾਲ ਕੀ ਪ੍ਰਾਪਤ ਹੁੰਦਾ? ਕੁਛ ਵੀ ਨਹੀਂ, ਸਮਾਂ ਖਰਾਬ ਹੁੰਦਾ ਹੈ। ਸੰਗਤ ਕਰਨੀ ਉਹ ਹੈ ਚੰਗੀ ਜਿੱਥੇ ਆਵੇ ਯਾਦ ਪਿਆਰਾ, ਬਿਰਤੀ ਜੁੜ ਜਾਏ, ਦੁਨੀਆ ਭੁੱਲ ਜਾਏ, ਹੋ ਜਾਏ ਜੀਵਨ ਸਫਲ ਹਮਾਰਾ। ਤੇ ਜੀਵਨ ਸਫਲ ਸਿਰਫ ਕੇਵਲ ਔਰ ਕੇਵਲ ਗੁਰੂ ਨਾਨਕ ਦੀ ਸ਼ਰਨ ਦੇ ਵਿੱਚ ਆਇਆਂ ਹੁੰਦਾ ਹੈ, ਹੋਰ ਨਹੀਂ। ਕਿਸੇ ਤੁਸੀਂ ਮਹਿੰਗੇ ਰੈਸਟੋਰੈਂਟ 'ਚ ਖਾਣ ਜਾ ਵੜੋ ਨਾ, ਕਿਸੇ ਮਹਿੰਗੇ ਜਗ੍ਹਾ ਦੇ ਉੱਤੇ ਤੁਸੀਂ ਘੁੰਮਣ ਫਿਰਨ ਚਲੇ ਜਾਵੋ, ਉੱਥੇ ਗਿਆਂ ਤੁਹਾਡੇ ਧਨ ਦੀ ਬਰਬਾਦੀ, ਤੁਹਾਡੇ ਸਮੇਂ ਦੀ ਬਰਬਾਦੀ, ਤੁਹਾਡੇ ਸਵਾਸਾਂ ਦੀ ਬਰਬਾਦੀ। ਪਰ ਜਦੋਂ ਆਪਾਂ ਗੁਰੂ ਨਾਨਕ ਦੀ ਸ਼ਰਨ ਦੇ ਵਿੱਚ ਆ ਗਏ, ਜਦੋਂ ਘਰੋਂ ਤੁਰ ਪਏ, ਫੁਰਨਾ ਹੀ ਬਣ ਗਿਆ ਵੀ ਅੱਜ ਗੁਰੂ ਨਾਨਕ ਦੇ ਦਰਸ਼ਨਾਂ ਨੂੰ ਜਾਣਾ ਹੈ, ਤੇ ਉਦੋਂ ਤੋਂ ਹੀ ਭਾਈ ਤੁਹਾਡੇ ਜਿਹੜੇ ਪੁੰਨ ਨੇ ਤੁਹਾਡੇ ਬਣਨੇ ਸ਼ੁਰੂ ਹੋ ਜਾਂਦੇ ਨੇ। ਕਰਮ ਬੀਜਿਆ ਜਾਂਦਾ ਹੈ, ਆਪੇ ਬੀਜ ਆਪੇ ਹੀ ਖਾਹੇ। ਆਪ ਬੀਜ ਕੇ ਆਪੇ ਹੀ ਫਿਰ ਆਪਾਂ ਇਹ ਕਰਮ ਹੁਣ ਜੋ ਬੀਜ ਰਹੇ ਹਾਂ, ਇਹ ਆਪਾਂ ਆਪ ਹੀ ਖਾਣਾ ਹੈ। ਔਰ ਸੰਗਤ ਕੀ ਹੈ? ਸੰਗਤ ਸ਼ੀਸ਼ਾ ਹੈ ਭਾਈ, ਗੁਰੂ ਸ਼ੀਸ਼ਾ ਹੈ। ਪਾਤਸ਼ਾਹ ਤੁਹਾਨੂੰ ਸੰਗਤ ਦੇ ਵਿੱਚ ਗੁਰਬਾਣੀ ਦੇ ਰਾਹੀਂ ਤੁਹਾਨੂੰ ਸੰਬੋਧਨ ਕਰਦੇ ਨੇ ਕਿ ਪੁਰਖਾ, ਤੂੰ ਵੇਲੇ ਨੂੰ ਸੰਭਾਲ ਰਿਹਾ ਹੈ। ਜਿਵੇਂ ਕੇਰਾਂ ਬਾਬਾ ਨੰਦ ਸਿੰਘ ਮਹਾਰਾਜ ਪਾਸ ਆਇਆ ਪਟਿਆਲੇ ਵਾਲੇ ਰਾਜੇ ਦਾ ਵਜ਼ੀਰ। ਬਾਬਾ ਜੀ ਕਹਿੰਦੇ, ਹੋਰ ਵਜ਼ੀਰ ਜੀ ਕੀ ਹਾਲ ਹੈ? ਕਹਿੰਦਾ ਜੀ ਬਸ ਸਮਾਂ, ਜਿਵੇਂ ਆਪਾਂ ਕਹਿੰਦੇ ਵੀ ਟਾਈਮ ਪਾਸ ਕਰੀ ਜਾਂਦੇ ਹਾਂ।
ਬਾਬਾ ਜੀ ਕਹਿੰਦੇ, ਅੱਛਾ ਬਈ। ਬਾਬਾ ਜੀ ਕਹਿੰਦੇ, ਅੰਮ੍ਰਿਤ ਵੇਲੇ ਦੀ ਸੰਭਾਲ ਕਰਦਾ? ਕਹਿੰਦਾ, ਨਾ ਮਹਾਰਾਜ, ਕਿੱਥੇ ਸਮਾਂ, ਅੰਮ੍ਰਿਤ ਵੇਲੇ ਕਿੱਥੇ ਟਾਈਮ ਲੱਗਦਾ। ਬਾਬਾ ਜੀ ਕਹਿੰਦੇ, ਨਿਤਨੇਮ ਕਰਦਾ? ਕਹਿੰਦਾ, ਨਹੀਂ ਜੀ, ਰੁਝੇਵੇਂ ਬੜੇ ਨੇ ਸਰਕਾਰਾਂ ਦੇ ਦਰਬਾਰੇ, ਹੋਰ ਕਿੱਥੇ ਸਮਾਂ ਲੱਗਦਾ ਕਹਿੰਦੇ ਨਿਤਨੇਮ ਕਰਨ ਦਾ। ਬਾਬਾ ਜੀ ਕਹਿੰਦੇ, ਰਹਿਰਾਸ ਕਰਦਾ? ਕਹਿੰਦਾ, ਨਾ ਮਹਾਰਾਜ, ਸਮਾਂ ਹੀ ਨਹੀਂ ਲੱਗਦਾ, ਕਿਹਾ ਤਾਂ ਹੈ। ਬਾਬਾ ਜੀ ਕਹਿੰਦੇ, ਥੋੜਾ ਬਹੁਤਾ ਚਿਰ ਕੋਈ ਚੌਂਕੜਾ ਲਾਉਂਦਾ ਹੋਵੇਂ, ਕੋਈ ਵਾਹਿਗੁਰੂ ਕਹਿੰਦਾ ਹੋਵੇਂ, ਕੋਈ 15-20 ਮਿੰਟ ਮਾਲਾ ਫੇਰਦਾ ਹੋਵੇਂ। ਕਹਿੰਦਾ, ਨਹੀਂ ਮਹਾਂਪੁਰਸ਼ੋ, ਝੂਠ ਨਹੀਂ ਬੋਲਦੇ, ਸਮਾਂ ਨਹੀਂ ਲੱਗਦਾ। ਤੇ ਬਾਬਾ ਜੀ ਕਹਿੰਦੇ, ਵਜ਼ੀਰ, ਤੇਰਾ ਭੁਲੇਖਾ ਹੈ, ਤੇਰਾ ਟਾਈਮ ਪਾਸ ਨਹੀਂ, ਤੇਰਾ ਟਾਈਮ ਫੇਲ ਹੋ ਰਿਹਾ ਹੈ। ਤੇ ਜਿੰਨੀ ਛੇਤੀ ਬੰਦਾ ਇਹ ਗੱਲ ਨੂੰ ਸਮਝ ਜੂਗਾ, ਕਿਉਂ ਇਹ ਮਨ ਦੇ ਵਿੱਚ ਭੁਲੇਖਾ ਹੀ ਹੁੰਦਾ, ਕੋਈ ਕਹਿੰਦਾ ਮੈਂ ਇੰਨੇ ਸਾਲ ਜਿਉਣਾ, ਕੋਈ ਕਹਿੰਦਾ ਮੈਂ ਇੰਨੇ ਸਾਲ ਜਿਉਣਾ। ਨਹੀਂ ਭਾਈ, ਪਤਾ ਨਹੀਂ ਕਦੋਂ ਹੁਕਮ ਆ ਜਾਣਾ ਭਗਵਾਨ ਦਾ, ਕੱਚੀ ਪੱਕੀ ਉਹ ਕਦੋਂ ਵੱਢ ਲਵੇ, ਉਹਦੀ ਰਜ਼ਾ ਹੈ। ਤੇ ਇਸ ਲਈ ਇਹ ਬੰਦੇ ਨੂੰ ਚਾਹੀਦਾ ਹੈ ਕਿ ਸਮੇਂ ਦੇ ਨਾਲ ਵੇਲੇ ਦੀ ਸੰਭਾਲ ਕਰਕੇ ਉਹਦੇ ਧਿਆਨ ਦੇ ਵਿੱਚ, ਉਹਦੀ ਬੰਦਗੀ ਦੇ ਵਿੱਚ ਜੁੜ ਜਾਣਾ ਚਾਹੀਦਾ ਹੈ, ਜੁੜ ਜਾਣਾ ਚਾਹੀਦਾ ਹੈ ਉਹਦੀ ਬੰਦਗੀ ਦੇ ਵਿੱਚ। ਕਿੰਨੇ ਕਿੰਨੇ ਹੀ ਭਗਤ ਜਨਾਂ ਦੇ ਜੀਵਨ ਦਾ ਵਰਣਨ ਆਉਂਦਾ ਹੈ, ਜਿਨ੍ਹਾਂ ਨੇ ਇੱਕ ਚੁੱਲ੍ਹੇ ਦੇ ਵਿੱਚ ਮੱਚਦੀ ਹੋਈ ਲੱਕੜ ਤੋਂ ਸਿੱਖਿਆ ਲੈ ਕੇ ਵੀ ਛੋਟੀ ਲੱਕੜ ਪਹਿਲਾਂ ਮੱਚ ਜਾਂਦੀ ਹੈ, ਵੱਡੀ ਲੱਕੜ ਨੂੰ ਸਮਾਂ ਲੱਗਦਾ ਹੈ, ਤੇ ਬਾਣੀ ਦੇ ਨਾਲ ਜੁੜ ਗਏ, ਭਾਵ ਕਿ ਪ੍ਰਭੂ ਦੀ ਭਗਤੀ ਦੇ ਵਿੱਚ ਜੁੜ ਗਏ, ਉਸ ਕਰਤੇ ਦੇ ਨਾਲ ਜੁੜ ਗਏ। ਤੇ ਕਈਆਂ ਨੇ ਸਮਾਂ ਲੰਘਾ ਲਿਆ, ਹਨਾ, ਤੇ ਉਹਦੇ ਕਹਿਣ ਨੂੰ ਅੱਗਾ ਪਿੱਛਾ ਰਿਹਾ, ਅੱਗਾ ਆਇਆ ਨੇੜੇ, ਪਿੱਛਾ ਰਿਹਾ ਦੂਰ, ਤੇ ਉਹ ਸਮਾਂ ਵੀ ਆ ਗਿਆ ਤੇ ਉਹ ਫੇਰ ਵੀ ਨਹੀਂ ਸਮਾਂ ਜਪਣ ਦੇ ਵਿੱਚ ਕੱਢ ਹੋਇਆ, ਲਾ ਹੋਇਆ, ਉਸ ਕਰਤੇ ਦੀ ਯਾਦ ਦੇ ਵਿੱਚ ਬੈਠ ਹੀ ਨਹੀਂ ਹੋਇਆ। ਇਹ ਜਿੰਨੀ ਛੇਤੀ ਸਮਝ ਆਵੇ। ਤੀਜੇ ਪਾਤਸ਼ਾਹ ਗੁਰਬਾਣੀ ਦੇ ਵਿੱਚ ਮੋਹਰ ਲਾਉਂਦੇ ਨੇ, ਇਹ ਸਰੀਰਾ ਮੇਰਿਆ। ਹੁਣ ਸ਼ੀਸ਼ਾ ਦਿਖਾਉਂਦੇ ਨੇ ਪਾਤਸ਼ਾਹ ਤੁਹਾਨੂੰ, ਕਦੇ ਸ਼ੀਸ਼ੇ ਦੇ ਵਿੱਚ ਨਾ ਖੜਿਓ, ਆਪਣਾ ਅਕਸ ਦੇਖਿਓ ਤੇ ਆਪਣੇ ਆਪ ਨੂੰ ਇਹ ਪੰਕਤੀ ਦੇ ਨਾਲ ਕੰਪੇਅਰ ਕਰਿਓ ਵੀ ਪਾਤਸ਼ਾਹ ਤੁਹਾਨੂੰ ਕੀ ਸੰਬੋਧਨ ਕਰਕੇ ਕਹਿੰਦੇ ਨੇ। ਪਾਤਸ਼ਾਹ ਕਹਿੰਦੇ ਨੇ, ਇਹ ਸਰੀਰਾ ਮੇਰਿਆ, ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਆ ਜਿਹੜਾ ਹੁਣ ਆਪਾਂ ਕਰਮ ਕਮਾ ਰਹੇ ਹਾਂ ਬੈਠੇ, ਕੀਰਤਨ ਸੁਣਨਾ, ਭਜਨ ਕਰਨਾ, ਸੇਵਾ ਕਰਨੀ, ਬੰਦਗੀ ਕਰਨੀ, ਸਤ ਮਹਾਂਪੁਰਸ਼ਾਂ ਦੀ ਸੰਗਤ ਕਰਨੀ, ਇਹ ਕਰਮ ਕਰਨ ਨੂੰ ਪਾਤਸ਼ਾਹ ਨੇ ਆਪਾਂ ਨੂੰ ਕਿਹਾ ਹੈ। ਤੇ ਆਪਾਂ ਕੀ ਕਰਦੇ ਹਾਂ? ਚੋਰੀਆਂ, ਜਾਰੀਆਂ, ਠੱਗੀਆਂ, ਠੋਰੀਆਂ। ਤੇ ਫਿਰ ਸ਼ੀਸ਼ੇ ਦੇ ਵਿੱਚ ਖੜ ਕੇ ਪੁੱਛੋ, ਇਹ ਸਰੀਰਾ ਮੇਰਿਆ, ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਕਹਿੰਦੇ ਦੱਸ ਬਈ, ਇਹ ਸਰੀਰਾ, ਤੂੰ ਇਸ ਸੰਸਾਰ ਦੇ ਵਿੱਚ ਆਇਆ, 84 ਲੱਖ ਜੂਨ ਦਾ ਤੈਨੂੰ ਪ੍ਰਧਾਨ ਬਣਾਇਆ ਮਨੁੱਖਾ ਦੇਹੀ ਨੂੰ, ਤੇ ਤੂੰ ਕੀ ਕਰਮ ਕਮਾਇਆ ਇਸ ਜਹਾਨ ਦੇ ਵਿੱਚ ਆ ਕੇ?
ਕਿ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੈਂ ਆਇਆ। ਹੁਣ ਜੇ ਬੰਦਾ ਕਹੇ ਵੀ ਨਹੀਂ ਜੀ, ਖਾਓ ਪੀਓ, ਆ ਜਗ ਮਿੱਠਾ, ਅੱਗਾ ਕਿਹਨੇ ਡਿੱਠਾ, ਤੇ ਖਾਣ ਪੀਣ ਸੌਣ ਇਹ ਤਾਂ ਫਿਰ ਪਸ਼ੂ ਵੀ ਕਰਦੇ ਨੇ। ਆ ਪਸ਼ੂ ਬੰਨੇ ਨੇ, ਗਾਈਆਂ ਨੇ, ਤੇ ਐਂ ਕਰਦੀਆਂ ਨੇ, ਸੌਂ ਜਾਂਦੀਆਂ ਨੇ, ਖਾ ਲੈਂਦੀਆਂ ਨੇ, ਪੀ ਲੈਂਦੀਆਂ ਨੇ, ਬਸ। ਤੇ ਫਿਰ ਆਪਣੇ ਤੇ ਜਾਨਵਰਾਂ ਦੇ ਵਿੱਚ 84 ਲੱਖ ਜੂਨ ਦੇ ਵਿੱਚ ਫਰਕ ਕਿੱਥੇ ਹੋਇਆ? ਦੇਖੋ, ਸਤਯੁਗ, ਦੁਆਪਰ, ਤ੍ਰੇਤਾ ਯੁੱਗ ਬਦਲੇ, ਬੰਦੇ ਨੇ ਇਕੱਲੇ ਨੇ ਤਰੱਕੀ ਕੀਤੀ ਹੈ। ਜਿਹੜੇ ਕੋਈ ਜਾਨਵਰ ਜਾਂ ਪਸ਼ੂ ਪੰਛੀ ਹੋਏ ਨੇ, ਇਹ ਤਾਂ ਪਹਿਲਾਂ ਵੀ ਨਹੀਂ ਬੋਲਦੇ ਸੀ, ਹੁਣ ਵੀ ਨਹੀਂ ਬੋਲਦੇ। ਭਾਵ ਕਿ ਜਿਵੇਂ ਆਪਾਂ ਬੋਲਦੇ ਹਾਂ, ਇਹ ਪਹਿਲਾਂ ਵੀ ਜਿਵੇਂ ਇਹਨਾਂ ਦੀ ਆਵਾਜ਼ ਸੀ, ਉਹ ਉਵੇਂ ਹੀ ਇਹਨਾਂ ਦੀ ਪ੍ਰਕਿਰਿਆ ਹੁਣ ਹੈ। ਕਿੰਨੇ ਵੀ ਜਾਨਵਰ ਨੇ, ਪਸ਼ੂ ਪੰਛੀ ਨੇ, ਇੱਕ ਬੰਦੇ ਨੇ ਤਰੱਕੀ ਕੀਤੀ ਹੈ। ਬੰਦੇ ਨੇ ਅੱਗ ਦੀ ਖੋਜ ਕੀਤੀ। ਪਹਿਲਾਂ ਬੰਦਾ ਕੱਚਾ ਭੋਜਨ ਖਾਂਦਾ ਸੀ, ਫਿਰ ਪੱਕਾ ਖਾਣ ਲੱਗ ਗਿਆ। ਪਹਿਲਾਂ ਬੰਦਾ ਜੰਗਲਾਂ 'ਚ ਰਹਿੰਦਾ ਸੀ, ਹੁਣ ਪੱਕੇ ਮਕਾਨ ਵਾਲੇ। ਪਹਿਲਾਂ ਬਿਨਾਂ ਵਸਤਰਾਂ ਤੋਂ ਰਹਿੰਦਾ ਸੀ, ਫਿਰ ਵਸਤਰਾਂ ਦੀ ਖੋਜ ਹੋਈ। ਤਾਂ ਬੰਦੇ ਨੂੰ ਭਗਵਾਨ ਨੇ ਦਿਮਾਗ ਦਿੱਤਾ ਹੈ। ਤੇ ਜੇ ਹੁਣ ਤੁਹਾਨੂੰ ਦਿਮਾਗ ਦਿੱਤਾ ਹੈ ਤੇ ਪਾਤਸ਼ਾਹ ਕਹਿੰਦੇ ਫਿਰ ਸੋਚ ਤੂੰ ਕੀਤਾ ਕੀ ਹੈ? ਤੈਨੂੰ ਸੋਝੀ ਬਖਸ਼ੀ ਹੈ, ਤੈਨੂੰ ਪੈਰ ਬਖਸ਼ੇ ਨੇ ਵੀ ਤੂੰ ਇਹਨਾਂ ਪੈਰਾਂ ਦੇ ਨਾਲ ਚੱਲ ਕੇ ਸੰਗਤ ਦੇ ਵਿੱਚ ਜਾ। ਤੈਨੂੰ ਹੱਥ ਦਿੱਤੇ ਨੇ, ਹੱਥਾਂ ਦੇ ਨਾਲ ਸੇਵਾ ਕਰ। ਤੈਨੂੰ ਅੱਖਾਂ ਦਿੱਤੀਆਂ ਨੇ, ਇਹ ਨੇਤਰੋ ਮੇਰਿਓ ਹਰ ਬਿਨ ਅਵਰ ਨਾ ਦੇਖੋ ਕੋਈ। ਤੁਹਾਨੂੰ ਨੇਤਰ ਦਿੱਤੇ ਨੇ ਵੀ ਹਰੀ ਤੋਂ ਬਿਨਾਂ ਨਹੀਂ ਕਿਸੇ ਨੂੰ ਦੇਖਣਾ। ਤੁਹਾਨੂੰ ਕੰਨ ਦਿੱਤੇ ਨੇ ਵੀ ਹਰੀ ਦੀ ਬਾਤ ਤੋਂ ਬਿਨਾਂ ਕੋਈ ਬਾਤ ਨਹੀਂ ਸੁਣਨੀ। ਇਹ ਜਿਹੜੀ ਜੀਭਾ ਇਹ ਕਿ ਚੁਗਲੀ ਵਾਸਤੇ ਥੋੜ੍ਹੋ ਦਿੱਤੀ ਹੈ, ਨਿੰਦਿਆ ਵਾਸਤੇ ਥੋੜ੍ਹੋ ਦਿੱਤੀ ਹੈ। ਤੇ ਪਾਤਸ਼ਾਹ ਇੱਥੇ ਫਿਰ ਤੀਜੇ ਪਾਤਸ਼ਾਹ ਸ਼ੀਸ਼ਾ ਦਿਖਾਉਂਦੇ ਨੇ, ਕਹਿੰਦੇ ਸ਼ੀਸ਼ੇ ਦੇ ਵਿੱਚ ਖੜ੍ਹ ਕੇ ਕਦੇ ਆਪਦੇ ਆਪ ਨੂੰ ਸਵਾਲ ਪੁੱਛ ਕਿ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੈਂ ਆਇਆ। ਅੱਗੇ ਪਾਤਸ਼ਾਹ ਕਹਿੰਦੇ ਨੇ ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਹੁਣ ਜਿਹਨੇ ਤੈਨੂੰ ਭਗਵਾਨ ਨੇ ਤੇਰਾ ਇਹ ਸਰੀਰ ਰਚਿਆ, ਅਸੀਂ ਅੱਗੇ ਵੀ ਕਹਿੰਦੇ ਹੁੰਦੇ ਨਾ ਵੀ ਆਪਾਂ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਰਮਈਆ ਕੇ ਗੁਣ ਚੇਤ ਪੁਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਿਵਾਰ ਸਿੰਗਾਰਿਆ। ਤੇ ਉਵੇਂ ਪਾਤਸ਼ਾਹ ਇੱਥੇ ਕਹਿੰਦੇ ਨੇ ਜਿਨ ਹਰ ਤੇਰਾ ਰਚਨ ਰਚਿਆ, ਕਹਿੰਦੇ ਜਿਹੜੇ ਹਰੀ ਨੇ ਤੇਰਾ ਰਚਨ ਰਚਿਆ, ਤੈਨੂੰ ਬਣਾਇਆ ਵਾ, ਸੋ ਹਰ ਮਨ ਨਾ ਵਸਾਇਆ। ਇਹ ਮੂਰਖਾ ਤੂੰ ਆਪਣੇ ਮਨ ਦੇ ਵਿੱਚ ਉਹ ਹਰੀ ਨੂੰ ਵਸਾਇਆ ਹੀ ਨਹੀਂ, ਆਪਣੇ ਮਨ ਦੇ ਵਿੱਚ ਉਹ ਪਿਆਰੇ ਨੂੰ ਕਦੇ ਅਰਾਧਿਆ ਹੀ ਨਹੀਂ। ਇਹ ਆਪਾਂ ਜਿਹੜੀਆਂ ਦਾਤਾਂ ਦੇ ਮਗਰ ਭੱਜੇ ਫਿਰਦੇ ਆ ਨਾ, ਜੇ ਉਸ ਅਕਾਲ ਪੁਰਖ ਦੀ ਦ੍ਰਿਸ਼ਟੀ ਨਹੀਂ ਨਾ, ਤੇ ਭਾਈ ਇਹ ਜਿਹੜੀਆਂ ਦਾਤਾਂ ਨੇ ਇਹ ਦੁੱਖਾਂ ਦਾ ਕਾਰਨ ਬਣਦੀਆਂ ਨੇ, ਇਹ ਦਾਤਾਂ ਦੁੱਖਾਂ ਦਾ ਕਾਰਨ ਬਣਦੀਆਂ ਨੇ।
ਕਿੰਨੇ ਕਿੰਨੇ ਆ ਹੁਣ ਕਿਸੇ ਨੇ ਅਰਦਾਸ ਕੀਤੀ ਵੀ ਸਾਡੇ ਪੁੱਤਰ ਹੈ ਨਹੀਂ, ਗੁਰੂ ਨਾਨਕ ਨੇ ਪੁੱਤਰ ਬਖਸ਼ਤਾ, ਤੇ ਜੇ ਉਹ ਪੁੱਤਰ ਨਲਾਇਕ ਨਿਕਲ ਜੇ ਜਾਂ ਉਹ ਪੁੱਤਰ ਨੂੰ ਕੋਈ ਅਵੀ ਨਵੀ ਹੋ ਜੇ ਫੇਰ ਤੇ ਦੁੱਖ ਹੀ ਹੈ। ਹੋਰ ਕਿਸੇ ਨੇ ਕਿਹਾ ਸਾਡੇ ਕੋਲ ਮਾਇਆ ਹੈ ਨਹੀਂ, ਉਹਨੂੰ ਗੁਰੂ ਨਾਨਕ ਨੇ ਜੇ ਮਾਇਆ ਬਖਸ਼ਤੀ, ਉਹ ਫਿਰ ਮਾਇਆ ਦੇ ਨਾਲ ਜੇ ਉਹ ਵਿਕਾਰੀ ਬਣ ਗਿਆ ਫੇਰ ਉਹ ਵੀ ਦੁੱਖ ਹੈ, ਕੋਈ ਨਾ ਕੋਈ ਰੋਗ ਲੱਗੇਗਾ। ਬਿਨਾਂ ਉਸ ਅਕਾਲ ਪੁਰਖ ਦੇ ਸਿਮਰਨ ਤੋਂ ਬਿਨਾਂ, ਬਿਨਾਂ ਉਸ ਅਕਾਲ ਪੁਰਖ ਪਿਆਰੇ ਦੀ ਯਾਦ ਤੋਂ ਬਿਨਾਂ, ਬਿਨਾਂ ਉਸ ਪਰਮਾਤਮਾ ਦੀ ਦ੍ਰਿਸ਼ਟੀ ਤੋਂ ਬਿਨਾਂ ਭਾਈ ਕਿਤੇ ਵੀ ਸੁੱਖ ਨਹੀਂ ਹੈ। ਤੇ ਪਾਤਸ਼ਾਹ ਕਹਿੰਦੇ ਨੇ ਜਿਨ ਹਰ ਤੇਰਾ ਰਚਨ ਰਚਿਆ, ਜਿਹੜੇ ਅਕਾਲ ਪੁਰਖ ਨੇ ਤੇਰਾ ਇਹ ਸਰੀਰ ਸਾਜਿਆ, ਇਹ ਤੈਨੂੰ ਘੜਿਆ ਹੈ, ਘਾੜਤ ਘੜੀ ਹੈ, ਤੇ ਤੂੰ ਉਹਨੂੰ ਚਿੱਤ ਦੇ ਵਿੱਚ ਕਦੇ ਯਾਦ ਨਹੀਂ ਕੀਤਾ। ਅੱਗੇ ਪਾਤਸ਼ਾਹ ਕਹਿੰਦੇ ਨੇ ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਹੁਣ ਗੁਰੂ ਦੀ ਕਿਰਪਾ, ਗੁਰ ਪ੍ਰਸਾਦੀ, ਪ੍ਰਸਾਦ ਭਾਵ ਕੇ ਕਿਰਪਾ, ਇਹ ਤੁਹਾਡੇ ਤੇ ਕਿਰਪਾ ਹੋਈ ਹੈ। ਤੁਸੀਂ ਪਿਛਲੇ ਜਨਮ ਦੇ ਵਿੱਚ, ਪੂਰਬ ਜਨਮ, ਬਾਣੀ ਕਹਿੰਦੀ ਹੈ ਮਾਤ ਪਿਤਾ ਭਾਈ ਸੁਤ ਬੰਤਾ, ਅੰਤੈ ਕੋ ਨਾ ਸਹਾਈ, ਪੂਰਬ ਜਨਮ ਕੇ ਮਿਲੇ ਸੰਜੋਗੀ। ਇਹ ਪਿਛਲੇ ਜਨਮਾਂ ਦੀ ਖੇਡ ਹੈ ਸਾਰੀ। ਤੁਸੀਂ ਪਿਛਲੇ ਜਨਮ ਦੇ ਵਿੱਚ ਕੋਈ ਕਰਮ ਆਪਾਂ ਬੀਜਿਆ ਤਾਂ ਗੁਰੂ ਨਾਨਕ ਦੇ ਘਰ ਦੀ ਸੰਗਤ ਪ੍ਰਾਪਤ ਹੋਈ। ਹੁਣ ਆਪਾਂ ਇਹ ਕਰਮ ਬੀਜ ਰਹੇ ਹਾਂ ਤਾਂ ਅਗਲੇ ਜਨਮ ਦੇ ਵਿੱਚ ਫੇਰ ਗੁਰੂ ਨਾਨਕ ਆਪਣੀ ਦਰ ਘਰ ਦੀ ਸੰਗਤ ਬਖਸ਼ਣਗੇ। ਜਿਹੜੀਆਂ ਕੋਈ ਹੁਣ ਪਾਤਸ਼ਾਹ ਨੂੰ ਪਤਾ ਵੀ ਤੁਹਾਨੂੰ ਲੋੜ ਹੈ ਦਾਤਾਂ ਦੀ, ਉਹ ਫਿਰ ਗਾਂਹ ਬਖਸ਼ਣਗੇ, ਜਾਂਚ ਦੇਣਗੇ, ਬਖਸ਼ਣਗੇ ਜਦੋਂ ਬਖਸ਼ਣਗੇ। ਦਾਤ ਲੈਣੀ ਸੌਖੀ ਹੈ, ਉਹ ਸੰਭਾਲਣੀ ਬੜੀ ਔਖੀ ਹੈ। ਕੋਈ ਵਸਤੂ ਹੋਵੇ ਨਾ, ਹਾਂ, ਉਹ ਸੰਭਾਲਣੀ, ਹੁਣ ਫਸਲ ਬੀਜ ਲਈ, ਇਹ ਸਾਂਭਣੀ ਬੜੀ ਔਖੀ ਹੈ। ਤੇ ਉਹਦੀ ਕਿਰਪਾ ਹੈ। ਮਾਲੀ ਨੇ ਤਾਂ ਦੇਖੋ, ਮਾਲੀ ਨੇ ਬੂਟਾ ਲਾਤਾ, ਉਹਨੂੰ ਫਲ ਤੇ ਫੁੱਲ, ਸੁਗੰਧੀ ਤੇ ਰਸ ਇਹ ਅਕਾਲ ਪੁਰਖ ਨੇ ਭਰਨਾ ਹੈ ਭਾਈ। ਤੇ ਅਰਦਾਸ ਕਰਨੀ ਚਾਹੀਦੀ ਹੈ ਸਿੱਖ ਨੂੰ। ਪਾਤਸ਼ਾਹ ਕਹਿੰਦੇ ਨੇ ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ, ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਆ। ਕਿਵੇਂ ਪ੍ਰਵਾਨ ਹੋਇਆ ਜਾਵੇ, ਕਿਵੇਂ ਪ੍ਰਵਾਨ ਹੋਵੇ? ਹੁਣ ਘਰੇ ਆਪਾਂ ਦਾਲ ਸਬਜ਼ੀ ਬਣਾਉਂਦੇ ਆ ਤੇ ਉਹ ਕੋਈ ਖਾਵੇ ਤੇ ਉਹ ਸਵਾਦ ਤਾਂ ਹੀ ਲੱਗੂ ਜੇ ਤੜਕਾ ਤੁੜਕਾ ਲੱਗਿਆ ਹੋਊ, ਵਧੀਆ ਤਰੀਕੇ ਨਾਲ ਬਣਾਈ ਹੋਊ। ਤੇ ਜੇ ਉਹ ਖੇਹ ਖਰਾਬ ਜਿਹਾ ਕੀਤਾ ਹੋਊ ਤੇ ਫਿਰ ਉਹ ਪ੍ਰਵਾਨ ਹੀ ਨਹੀਂ ਹੋਣੀ, ਉਹ ਘਰਦਿਆਂ ਨੇ ਖਾਣੀ ਨਹੀਂ, ਅਗਲਾ ਚਲਾ ਕੇ ਮਾਰਦਾ ਵਿਹੜੇ 'ਚ ਥਾਲੀ ਵੀ ਆਹ ਕੀ ਬਣਾਇਆ। ਤੇ ਆਪਾਂ ਇਹ ਸਰੀਰ ਦਿੱਤਾ ਐਡਾ ਮਹਿੰਗਾ, ਜਿਹਦਾ ਕੋਈ ਮੁੱਲ ਹੀ ਨਹੀਂ, ਭਗਵਾਨ ਨੇ ਦਿੱਤਾ, ਤੇ ਆਪਾਂ ਇਹ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।
ਫਰੀਦ ਸਾਹਿਬ ਵੀ ਕਹਿੰਦੇ ਨੇ, ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ, ਹਨਾ, ਲੇਖਾ ਰੱਬ ਮੰਗੇਸੀਆ ਤੂੰ ਆਇਓ ਕਿਹੜੇ ਕੰਮ। ਕਹਿੰਦੇ ਚਾਰ ਪਹਿਰ ਤੂੰ ਗਵਾ ਲਏ ਸੌਂ ਕੇ, ਚਾਰ ਗਵਾਇਆ ਹੰਢ, ਭਾਵ ਕਿ ਫਿਰ ਤੁਰ ਕੇ ਗਵਾ ਲਏ, ਇਧਰੋਂ ਗੇੜਾ ਦਿੱਤਾ ਉਧਰ ਚਲਾ ਗਿਆ, ਇਧਰੋਂ ਗੇੜਾ ਦਿੱਤਾ ਉਧਰ ਚਲਾ ਗਿਆ। ਚਾਰ ਗਵਾਇਆ ਸਮ, ਸੌਂ ਕੇ ਗੁਜ਼ਾਰ ਲਏ। 8 ਪਹਿਰ ਹੁੰਦੇ ਆ 24 ਘੰਟਿਆਂ ਦੇ ਹੀਰੇ, ਹੈ ਨਾ। ਜਿੱਥੇ ਫਿਰ ਜਦੋਂ ਫਿਰ ਲੇਖਾ ਰੱਬ ਮੰਗੇਸੀਆ, ਫਿਰ ਆਏ ਜਦੋਂ ਧਰਮਰਾਜ ਨੇ ਬਹੀ ਖੋਲੀ ਤੇ ਫਿਰ ਤੂੰ ਕਰਕੇ ਕੀ ਆਇਆ? ਕੁਛ ਵੀ ਨਹੀਂ। ਫਿਰ ਸਰੀਰ ਕਿਵੇਂ ਪ੍ਰਵਾਨ ਹੋਊਗਾ? ਪਾਤਸ਼ਾਹ ਕਹਿੰਦੇ ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਆ ਕਿਵੇਂ ਹੋਊ? ਜਿਨ ਸਤਿਗੁਰ ਸਿਉ ਚਿਤ ਲਾਇਆ, ਜਿਹਨੇ ਉਸ ਪਿਆਰੇ ਦੀ ਯਾਦ ਦੇ ਵਿੱਚ ਚਿੱਤ ਲਾਇਆ ਨਾ, ਜਿਹਨੇ ਚਿੱਤ ਦੇ ਵਿੱਚ ਉਹਨੂੰ ਸਿਮਰਿਆ, ਉਹ ਸਰੀਰ ਭਾਈ ਪ੍ਰਵਾਨ ਹੋਊਗਾ। ਰੱਬ ਦੇ ਨੇੜੇ ਜਾਣਾ ਹੈ ਤਾਂ ਬੰਦੇ ਨੂੰ ਨਾ ਤਿੰਨ ਕੰਮ ਰੋਜ਼ ਕਰਨੇ ਚਾਹੀਦੇ ਨੇ। ਜਦੋਂ ਤੁਸੀਂ ਰੱਬ ਦੇ ਜੇ ਤੁਸੀਂ ਨੇੜੇ ਜਾਣਾ ਹੈ, ਉਹ ਤਿੰਨ ਕੰਮ ਕਿਹੜੇ ਨੇ? ਪਹਿਲਾ ਹੈ ਸਵੈ ਪੜਚੋਲ। ਆ ਜੋ ਪਾਤਸ਼ਾਹ ਨੇ ਹੁਣ ਗੁਰਬਾਣੀ ਚ ਕਿਹਾ ਹੈ, ਇਹ ਸਰੀਰਾ ਮੇਰਿਆ, ਸਵੈ ਪੜਚੋਲ ਕਰਨੀ ਚਾਹੀਦੀ ਹੈ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਨੇ ਵੀ ਆਪਦੀ ਪੀੜ੍ਹੀ ਥੱਲੇ ਸੋਟਾ। ਤੇ ਦੂਜਾ ਕਹਿੰਦੇ ਮੌਤ ਨੂੰ ਚੇਤੇ ਰੱਖਣਾ, ਤੇ ਤੀਜਾ ਕਹਿੰਦੇ ਸ਼ੁਕਰਾਨੇ ਦੇ ਵਿੱਚ ਜਿਉਣਾ ਚਾਹੀਦਾ ਹੈ। ਜਦੋਂ ਆਪਾਂ ਦੁੱਖ ਦੇ ਵਿੱਚ ਆ ਕੇ ਰੱਬ ਨੂੰ ਯਾਦ ਕਰਦੇ ਆ ਨਾ, ਉਹ ਭਗਤੀ ਨਹੀਂ। ਜਿਹੜਾ ਸ਼ੁਕਰ ਦੇ ਵਿੱਚ ਰੱਬ ਨੂੰ ਯਾਦ ਕਰਨਾ, ਉਹਦੇ ਦਰ ਦੇ ਉੱਤੇ ਆਉਣਾ ਵੀ ਪਾਤਸ਼ਾਹ ਧੰਨਵਾਦ, ਸ਼ੁਕਰਾਨਾ, ਤੁਸੀਂ ਸਵਾਸ ਦਿੱਤੇ ਨੇ, ਤੁਸੀਂ ਅੱਜ ਨਵਾਂ ਦਿਨ ਦਿੱਤਾ ਹੈ, ਤੁਸੀਂ ਖਾਣ ਨੂੰ, ਪਹਿਣ ਨੂੰ, ਰਹਿਣ ਨੂੰ ਬੜਾ ਸਾਰਾ ਸੁੰਦਰ ਬਖਸ਼ਿਆ ਹੈ, ਤੇ ਉਹ ਫਿਰ ਉਹ ਸ਼ੁਕਰਾਨਾ ਭਗਤੀ ਬਣਦੀ ਹੈ ਭਾਈ। ਜਿਹੜਾ ਦੁੱਖਾਂ ਦੇ ਵਿੱਚ ਗੁਰੂ ਘਰ ਭੱਜੇ ਜਾਣਾ, ਰੱਬ ਨੂੰ ਜਾ ਕੇ ਕਹਿਣਾ ਵੀ ਆਹ ਦੁੱਖ ਆ ਗਿਆ ਮੇਰੇ ਤੇ, ਹੁਣ ਮੇਰੇ ਤੇ ਕਿਰਪਾ ਕਰ, ਦੇਗਾਂ ਕਰਾਉਣੀਆਂ, ਅਰਦਾਸਾਂ ਕਰਾਉਣੀਆਂ, ਉਹ ਭਗਤੀ 'ਚ ਨਹੀਂ ਆਉਂਦਾ। ਭਗਤੀ ਦੇ ਵਿੱਚ ਕੀ ਆਉਂਦਾ? ਭਗਤੀ 'ਚ ਕੇਵਲ ਜੋ ਸ਼ੁਕਰਾਨੇ ਦੇ ਵਿੱਚ ਰੱਬ ਦਾ ਸ਼ੁਕਰ ਕਰਨਾ, ਯਾਦ ਕਰਨਾ। ਅਸੀਂ ਅੱਗੇ ਵੀ ਕਹਿੰਦੇ ਹੁੰਦੇ ਆ ਵੀ ਰਿਸ਼ਤਾ ਹੈ ਨਾ, ਚਾਹੇ ਪਤੀ ਪਤਨੀ ਦਾ, ਪੁੱਤਰ ਪਿਤਾ ਦਾ, ਜਿੱਥੇ ਲਾਂਭਾ ਹੋਵੇ, ਜਿੱਥੇ ਸ਼ਿਕਵਾ ਹੋਵੇ, ਗਿਲਾ ਹੋਵੇ, ਉੱਥੇ ਉਹ ਰਿਸ਼ਤੇ ਦੇ ਵਿੱਚ ਫਰਕ ਪੈ ਜਾਂਦਾ। ਤੇ ਉਵੇਂ ਜੇ ਹੁਣ ਸਿੱਖ ਰੋਜ਼ ਆ ਕੇ ਗੁਰੂ ਨੂੰ ਲਾਂਭਾ ਹੀ ਦੇਈ ਜਾਵੇ ਤੇ ਫਿਰ ਸਿੱਖ ਤੇ ਗੁਰੂ 'ਚ ਵੀ ਫਰਕ ਪਵੇਗਾ। ਸ਼ੁਕਰ ਕਰੋ, ਸ਼ੁਕਰਾਨੇ ਦੇ ਵਿੱਚ ਜਿਉਣਾ। ਤੇ ਜਦੋਂ ਵੀ ਜੀਵ ਸਵਾਸ ਲੈਂਦਾ ਹੈ ਤੇ ਭਾਈ ਉਹਦਾ ਇਹ ਨਵਾਂ ਜਨਮ ਹੀ ਹੁੰਦਾ ਹੈ। ਆਪਾਂ ਕਿਉਂ, ਜਿਹੜਾ ਸਵਾਸ ਇੱਕ ਵਾਰ ਆਪਣੇ ਬਾਹਰ ਨਿਕਲ ਗਿਆ, ਸਵਾਸ ਪ੍ਰਣਾਲੀ ਦੇ ਵਿੱਚੋਂ ਜਦੋਂ ਸਵਾਸ ਬਾਹਰ ਨਿਕਲ ਗਿਆ, ਉਹਨੇ ਤਾਂ ਦੁਬਾਰਾ ਮੁੜ ਕੇ ਅੰਦਰ ਆਉਣਾ ਨਹੀਂ। ਤੇ ਫਿਰ ਜਿਹੜਾ ਉਹ ਸਵਾਸ ਲੈਣਾ ਉਹ ਇੱਕ ਨਵਾਂ ਜਨਮ ਹੈ। ਤੇ ਹੈ ਪਾਤਸ਼ਾਹ ਜਿਹੜੀ ਸਵੈ ਪੜਚੋਲ ਦੀ ਗੱਲ ਕਰਦੇ ਆ ਵੀ ਆਪਣੇ ਆਪ ਨੂੰ ਆਪਣੇ ਮਨ ਦੇ ਵਿੱਚ ਜਿਹੜੀ ਝਾਤੀ ਮਾਰਨੀ, ਅਸੀਂ ਅੱਗੇ ਵੀ ਕਈ ਵਾਰ ਕਹਿੰਦੇ ਹੁੰਦੇ ਆ ਵੀ ਜੇ ਕਿਸੇ ਇੱਕ ਬੰਦੇ ਨੂੰ ਦੂਜੇ ਨਾਲ ਕੋਲ ਬੈਠੇ ਹੋਏ ਬੰਦੇ ਦੇ ਮਨ ਦਾ ਫੁਰਨਾ ਪਤਾ ਲੱਗ ਜਾਵੇ ਨਾ, ਤੇ ਬੰਦਾ ਨਫ਼ਰਤ ਕਰੂਗਾ। ਕੋਈ ਆਪਣੇ ਮਨਾਂ ਦੇ ਵਿੱਚ ਐਡੇ ਵਿਕਾਰ ਚੱਲਦੇ ਨੇ। ਇਹ ਉੱਤੋਂ ਹੀ ਆ ਆਪਾਂ ਬੜੇ ਬਣ ਠਣ ਕੇ ਰਹਿੰਦੇ ਆ, ਸੋਹਣੇ ਬਣ ਕੇ ਰਹਿੰਦੇ ਆ, ਤੇ ਆਪਣੀ ਬੋਲੀ ਗੱਲੀ ਅਸੀਂ ਚੰਗੀਆਂ, ਆਚਾਰੀ ਬੁਰੀਆਂ। ਤੇ ਜੇ ਕਿਸੇ ਨੂੰ ਅੰਦਰ ਦੀ ਭਾਵਨਾ ਦਾ ਪਤਾ ਲੱਗ ਜੇ ਵੀ ਅੰਦਰੋਂ ਕੀ ਸੋਚਦਾ ਹੈ, ਇਹਦੇ ਮਨਸ਼ਾ ਕੀ ਹੈ ਇਹਦੀ, ਤੇ ਆਪਾਂ ਨੇੜੇ ਲੱਗਣ ਦੇਵਾਂਗੇ? ਉਹ ਸਵੈ ਪੜਚੋਲ ਤੂੰ ਆਪ ਕਰਨੀ ਹੈ। ਜਿਵੇਂ ਕਿਸੇ ਮਹਾਂਪੁਰਖਾਂ ਕੋਲੇ ਨਾ ਕਿਹੜਾ ਕੋਈ ਬੰਦਾ ਆਇਆ, ਉਹ ਕਹਿੰਦਾ ਮਹਾਂਪੁਰਸ਼ੋ ਬੜੇ ਯਤਨ ਕਰ ਰਿਹਾ ਪਰ ਮਨ ਦੇ ਵਿੱਚ ਮਾੜੇ ਫੁਰਨੇ ਬਣਨੋਂ ਨਹੀਂ ਹਟਦੇ। ਤੇ ਉਹ ਮਹਾਤਮਾ ਨੂੰ ਕਹਿੰਦੇ ਜੀ ਮਾੜੇ ਕੰਮ ਨਹੀਂ ਛੁੱਟਦੇ, ਮਾੜੇ ਕੰਮ ਕਰਨ ਨੂੰ ਮੈਥੋਂ ਹਟ ਨਹੀਂ ਹੁੰਦਾ, ਮਾੜੇ ਫੁਰਨੇ ਨਹੀਂ ਬਣਨੋਂ ਹਟਦੇ। ਤੇ ਮਹਾਤਮਾ ਕਹਿੰਦੇ ਵੀ ਐਂ ਕਰ ਵੀ ਤੂੰ ਨਾ ਇੱਕ ਮਿੱਟੀ ਦਾ ਭਾਂਡਾ ਲੈ, ਜਿਹੜਾ ਤੇਰੇ ਮਨ ਦੇ ਵਿੱਚ ਰੋਜ਼ ਫੁਰਨਾ ਬਣਿਆ ਕਰੇ ਤੇ ਉਹ ਤੂੰ ਕਾਗਜ਼ ਦੇ ਉੱਤੇ ਲਿਖ ਕੇ ਉਹ ਮਿੱਟੀ ਦੇ ਭਾਂਡੇ ਵਿੱਚ ਪਾ ਦੇਣਾ। ਤੇ ਉਹ ਕਹਿੰਦਾ ਜੀ ਫੇਰ? ਉਹ ਕਹਿੰਦੇ ਵੀ ਹਫ਼ਤੇ ਬਾਅਦ ਫਿਰ ਜੋ ਤੂੰ ਸਾਡੇ ਕੋਲ ਇੱਥੇ ਆਇਆ ਕਰੇਂਗਾ ਨਾ, ਤੇ ਉਹ ਕਾਗਜ਼ ਦੇ ਉੱਤੇ ਜੋ ਤੇਰੇ ਫੁਰਨੇ ਲਿਖਿਆ ਹੋਣਗੇ ਸੰਗਤ ਦੇ ਵਿੱਚ ਖੜ੍ਹ ਕੇ ਸੁਣਾਇਆ ਕਰ। ਤੇ ਉਹ ਹੈ ਕੋਈ ਦੇਖੋ ਵੀ ਜਿਹੜਾ ਆਪਦੇ ਮਨ ਦੇ ਮਾੜੇ ਫੁਰਨੇ ਦੱਸੇ ਕਿਸੇ ਨੂੰ ਵੀ ਮੇਰੇ ਮਨ 'ਚ ਤਾਂ ਆਹ ਖਿਆਲ ਬਣਦੇ ਨੇ, ਮੇਰੇ ਮਨ 'ਚ ਤਾਂ ਆਹ ਫੁਰਨੇ ਬਣਦੇ ਨੇ। ਕਹਿੰਦੇ ਸੰਗਤ ਦੇ ਵਿੱਚ ਪੜ੍ਹ ਕੇ ਸੁਣਾਇਆ ਕਰ, ਤੇ ਇਹ ਬੰਦਾ ਸੁਣਾ ਨਹੀਂ ਸਕਦਾ ਭਾਈ। ਜਦੋਂ ਬੰਦੇ ਨੇ ਇਹ ਜਾਣ ਲਿਆ ਨਾ ਵੀ ਰੱਬ ਮੈਨੂੰ ਦੇਖਦਾ ਹੈ, ਭਗਵਾਨ ਮੈਨੂੰ ਦੇਖਦਾ ਹੈ, ਜਹ ਜਹ ਪੇਖੋ, ਹੁਣ ਅੱਜ ਹੁਕਮਨਾਮਾ ਵੀ ਇਹੀ ਆਇਆ, ਜਹ ਜਹ ਪੇਖੋ ਤਹ ਹਜੂਰ ਦੂਰ ਕਤਹੁ ਨਾ ਜਾਈ। ਫਿਰ ਬੰਦਾ ਉਹ ਕਰਮ ਕਰਨ ਨੂੰ ਹਟ ਜਾਂਦਾ ਹੈ। ਜਿਵੇਂ ਹੁਣ ਆਹ ਕੈਮਰੇ ਲੱਗੇ ਨੇ, ਬੰਦਾ ਕਹਿੰਦਾ ਕੈਮਰਾ ਲੱਗਿਆ ਭਾਈ ਵੀ ਚੋਰੀ ਨਹੀਂ ਕਰਨੀ, ਕੈਮਰੇ 'ਚ ਪਤਾ ਲੱਗ ਜੂ। ਤੇ ਜਿਹੜਾ ਰੱਬ ਦਾ ਕੈਮਰਾ ਹੈ ਉਹ ਤੋਂ ਕਿਵੇਂ ਬਚਿਆ ਜਾਊਗਾ? ਤਾਂ ਗੁਰਬਾਣੀ ਫਿਰ ਇੱਥੇ ਕਹਿੰਦੀ ਹੈ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਬੰਦਿਆ ਤੂੰ ਆਪਣੇ ਦਿਲ ਨੂੰ ਖੋਜ, ਰੋਜ਼ ਬਹਿ ਕੇ ਆਪਣੇ ਅੰਦਰ ਝਾਤੀ ਮਾਰ। ਕੀ ਝਾਤੀ ਮਾਰ? ਏ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਜਦੋਂ ਤੂੰ ਆਪਣੇ ਆਪ ਨੂੰ ਰੋਜ਼ ਪੁੱਛਣ ਲੱਗ ਗਿਆ, ਆਪਾਂ ਕਾਰੋਬਾਰੀ ਬੰਦੇ ਆ ਕਈ, ਜੱਟ ਜ਼ਿਮੀਂਦਾਰ ਜਾਂ ਜਿੰਨੇ ਵੀ ਆਪਾਂ ਬੈਠੇ ਆ, ਆਪਾਂ ਚੱਕਦੇ ਨਾ ਹਿਸਾਬ ਕਿਤਾਬ, ਕਾਪੀਆਂ ਦੇਖਦੇ ਆ, ਕੀ ਕਮਾਇਆ, ਕੀ ਖੱਟਿਆ, ਕਿੰਨੇ ਦੀ ਕਣਕ ਹੋਈ, ਕਿੰਨਾ ਖਰਚਾ ਆਇਆ। ਤੇ ਜਾਂ ਕੋਈ ਕਾਰੋਬਾਰੀ ਬੰਦਾ ਜਿਹੜਾ ਉਹ ਵੀ ਦੇਖਦਾ ਵੀ ਇੰਨੇ ਦਾ ਮਾਲ ਲਿਆਂਦਾ, ਇੰਨਾ ਲੱਗ ਗਿਆ, ਇੰਨੇ ਦਾ ਮੈਂ ਵੇਚਤਾ, ਪ੍ਰੋਫਿਟ ਲਾਸ।
ਤੇ ਫਿਰ ਆਪਾਂ ਜਿਹੜਾ ਜੀਵਨ ਦੇ ਵਿੱਚ ਇਹ ਸਵਾਸ ਖਰਾਬ ਕਰ ਰਹੇ ਹਾਂ, ਇਹ ਦਿੱਤਾ ਹੋਇਆ ਭਗਵਾਨ ਦਾ ਸਮਾਂ ਜੋ ਇਹ ਪ੍ਰੋਫਿਟ ਲਾਸ, ਇਹ ਕੌਣ ਦੇਖੂਗਾ? ਇਹਦੇ ਲਈ ਫਿਰ ਪਾਤਸ਼ਾਹ ਕਹਿੰਦੇ ਨੇ, ਸਵੈ ਪੜਚੋਲ ਬੰਦੈ ਖੋਜ ਦਿਲ ਹਰ ਰੋਜ਼, ਜਾਂ ਫਿਰ ਨਾ ਫਿਰ ਪਰੇਸ਼ਾਨੀ ਮਾਹੇ। ਫਿਰ ਤੈਨੂੰ ਕੋਈ ਚਿੰਤਾ ਨਹੀਂ ਹੋਊਗੀ ਜਦੋਂ ਤੂੰ ਆਪਣੇ ਦਿਲ ਨੂੰ ਅੰਦਰੋਂ ਖੋਜੇਂਗਾ। ਤੇ ਦੂਜਾ ਪਾਤਸ਼ਾਹ ਕਹਿੰਦੇ ਮੌਤ ਨੂੰ ਯਾਦ ਰੱਖੋ। ਕੀਰਤਨ ਸੋਹਲਾ ਪੜ੍ਹਦੇ ਆ ਨਾ ਆਪਾਂ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਅੱਗੇ ਦੀ ਗੱਲ ਹੈ। ਤੇ ਆਪਾਂ ਕਹਿੰਦੇ ਨਹੀਂ ਜੀ ਆਹ ਜਗ ਮਿੱਠਾ ਤੇ ਅੱਗਾ ਕਿਹਨੇ ਡਿੱਠਾ। ਜਦੋਂ ਬੰਦਾ ਰੱਬ ਨੂੰ ਭੁੱਲਦਾ ਹੈ, ਮੌਤ ਨੂੰ ਭੁੱਲਦਾ ਹੈ, ਉਦੋਂ ਬੰਦਾ ਪਾਪ ਕਰਦਾ ਹੈ। ਬਾਣੀ ਅੱਗੇ ਕਹਿੰਦੀ ਹੈ, ਔਦ ਘਟੈ ਦਿਨਸ ਰੈਣਾਰੇ। ਕਹਿੰਦੇ ਇੱਕ ਦਿਨ ਹੋਰ ਘਟ ਗਿਆ ਭਾਈ, ਔਦ ਘਟੈ ਦਿਨਸ ਰੈਣਾਰੇ, ਇੱਕ ਦਿਨ ਹੋਰ ਘਟ ਗਿਆ। ਕੀ ਕਰ ਮਨ ਗੁਰ ਮਿਲ ਕਾਜ ਸਵਾਰੇ। ਤੂੰ ਗੁਰੂ ਦੇ ਨਾਲ ਮਿਲ ਕੇ ਕਿਉਂ ਨਹੀਂ ਆਪਣੇ ਕਾਜ ਸਵਾਰਦਾ, ਆਪਣਾ ਸਮਾਂ ਸਵਾਰਦਾ? ਇਹੋ ਸੰਸਾਰ ਵਿਕਾਰ ਸੰਸੇ ਮੈਂ, ਇਹ ਜਿਹੜਾ ਸਾਰਾ ਸੰਸਾਰ ਹੈ ਇਹ ਵਿਕਾਰਾਂ ਤੇ ਸੰਸਿਆਂ ਦੇ ਵਿੱਚ ਭੱਜਿਆ ਫਿਰਦਾ ਹੈ। ਤਰੂ ਕੌਣ? ਤਰਿਓ ਬ੍ਰਹਮ ਗਿਆਨੀ, ਜਿਹਨੂੰ ਬ੍ਰਹਮ ਦਾ ਗਿਆਨ ਹੋ ਗਿਆ। ਤੇ ਬ੍ਰਹਮ ਕਿੱਥੇ ਹੈ? ਬਾਣੀ ਕਹਿੰਦੀ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਅੰਦਰ ਖੋਜਣਾ ਪੈਣਾ। ਜਿਸੈ ਜਗਾਏ ਪੀਆਵੈ ਇਹੋ ਰਸ, ਅਕਥ ਕਥਾ ਤਿਨ ਜਾਨੀ। ਜਿਹਦੇ ਤੇ ਭਗਵਾਨ ਤੂੰ ਕਿਰਪਾ ਕੀਤੀ, ਜਾਂ ਕੋ ਆਏ ਸੋਈ ਵਿਹਾਜੋ। ਤੇ ਹੁਣ ਇੱਥੇ ਪਾਤਸ਼ਾਹ ਫੇਰ ਕਹਿੰਦੇ ਆ ਮਾਰ ਝਾਤ, ਕਹਿੰਦੇ ਕਿਸ ਕੰਮ ਲਈ ਤੂੰ ਆਇਆ ਸਰੀਰਾ, ਜਾਂ ਕੋ ਆਏ ਸੋਈ ਵਿਹਾਜੋ। ਤੂੰ ਕਿਹੜੇ ਕੰਮ ਲਈ ਆਇਆ ਹੈ? ਹਰ ਗੁਰ ਤੇ ਮਨਹਿ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਕੋ ਫੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ। ਇਹ ਮੌਤ ਨੂੰ ਜਦੋਂ ਬੰਦਾ ਯਾਦ ਰੱਖਦਾ ਹੈ, ਪਾਤਸ਼ਾਹ ਕਹਿੰਦੇ ਨੇ ਨਿਜ ਘਰ ਮਹਿਲ। ਨਿਜ ਕਹਿੰਦੇ ਆ, ਨਿਜ ਘਰ ਦਾ ਭਾਵ ਹੁੰਦਾ ਛੋਟਾ ਘਰ। ਨਿਜ ਘਰ ਮਹਿਲ ਕਹਿੰਦੇ ਤੂੰ ਛੋਟੇ ਘਰ ਤੋਂ ਵੱਡੇ ਘਰ ਦੇ ਵਿੱਚ ਚਲਾ ਜਾ। ਕਿਵੇਂ? ਪਰਮਾਤਮਾ ਦਾ ਘਰ ਹੈ ਵੱਡਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਤੂੰ ਛੋਟੇ ਘਰ ਤੋਂ ਵੱਡੇ ਘਰ ਦੇ ਵਿੱਚ ਜਾ ਸਕਦਾ ਹੈ। ਛੋਟਾ ਘਰ ਹੈ ਮਨ, ਤੇ ਵੱਡਾ ਘਰ, ਤੇ ਵੱਡਾ ਘਰ ਹੈ ਪਰਮਾਤਮਾ ਦਾ ਮਹਿਲ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਸਹਿਜੇ ਮਿਲ ਜੂ।
ਬਹੁਰ ਨਾ ਹੋਏ ਕੋ ਫੇਰਾ, ਵੀ ਦੁਬਾਰਾ ਪਾਤਸ਼ਾਹ ਕਿਰਪਾ ਕਰੋ, ਇਸ ਧਰਤੀ ਤੇ ਮਾਤ ਲੋਕ ਤੇ ਦੁਬਾਰਾ ਨਾ ਜਨਮ ਲੈਣਾ ਪਵੇ। ਕਿਉਂ? ਜੁਗ ਜੁਗ ਮੇਰ ਸਰੀਰ ਕਾ ਬਾਸਨਾ ਬੱਧਾ ਆਵੈ ਜਾਵੈ। ਇਹ ਸਰੀਰ ਬੰਦੇ ਨੂੰ ਬਾਰ-ਬਾਰ ਧਰਤੀ ਤੇ ਉਦੋਂ ਆਉਣਾ ਪੈਂਦਾ ਹੈ ਜਦੋਂ ਬੰਦੇ ਦੀ ਅੰਤ ਸਮੇਂ ਸੁਰਤੀ ਰਹਿ ਜਾਵੇ। ਜਿੱਥੇ ਤੁਹਾਡੀ ਸੁਰਤੀ ਰਹਿ ਗਈ ਨਾ, ਜਿਵੇਂ ਗੁਰਬਾਣੀ ਕਹਿੰਦੀ ਹੈ, ਅੰਤ ਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮੈਂ ਜਿਉ ਮਰੈ। ਕਹਿੰਦੇ ਜਿਹੜਾ ਅੰਤਵਾਰ ਲక్ష్ਮੀ ਸਿਮਰਦਾ ਉਹ ਸੱਪ ਬਣਦਾ ਹੈ, ਜਿਹੜਾ ਅੰਤਵਾਰ ਘਰ ਸਿਮਰਦਾ ਉਹ ਪ੍ਰੇਤ ਬਣਦਾ ਹੈ, ਜੋ ਅੰਤਕਾਲ ਦੇ ਵਿੱਚ ਬੱਚਿਆਂ ਨੂੰ ਸਿਮਰਦਾ ਉਹ ਸੂਰ ਬਣਦਾ ਹੈ, ਪਾਤਸ਼ਾਹ ਕਹਿੰਦੇ ਨੇ। ਤੇ ਜੇ ਫਿਰ ਭਗਵਾਨ ਦੇ ਘਰ ਦੀ ਕਿਵੇਂ ਪ੍ਰਾਪਤੀ ਹੋਊ? ਜੇ ਅੰਤਕਾਲ ਦੇ ਵਿੱਚ ਆਪਾਂ ਭਗਵਾਨ ਨੂੰ ਸਿਮਰਾਂਗੇ। ਤੇ ਹੁਣ ਅੰਤਕਾਲ ਕਦੋਂ ਆਊਗਾ ਇਹ ਪਤਾ ਕਿਸੇ ਨੂੰ? ਜੰਮਣਾ ਮਰਨਾ ਤੇ ਬੰਦੇ ਦੀ ਰੋਜੀ ਗੁਰੂ ਨਾਨਕ ਦੀ ਮੁੱਠੀ ਦੇ ਵਿੱਚ ਹੈ ਭਾਈ। ਜਦੋਂ ਇੱਕ ਸਵਾਸ ਅੰਦਰੋਂ ਬਾਹਰ ਚਲਾ ਗਿਆ ਉਹ ਤੁਹਾਡਾ ਨਵਾਂ ਜਨਮ ਹੈ। ਜਿਹੜਾ ਇੱਕ ਸਾਹ ਲੈਂਦੇ ਆ ਨਾ, ਸਾਹ ਦੀ ਪ੍ਰਕਿਰਿਆ ਹੈ, ਇਹ ਜਨਮ ਮਰਨ ਦੀ ਪ੍ਰਕਿਰਿਆ ਹੀ ਹੈ। ਹੁਣ ਜਿਹੜਾ ਸਾਹ ਬਾਹਰ ਚਲਾ ਗਿਆ ਖੌਰੇ ਦੁਬਾਰਾ ਆਵੇ ਨਾ ਆਵੇ ਕੀ ਪਤਾ। ਇਸ ਲਈ ਪਾਤਸ਼ਾਹ ਕਹਿੰਦੇ ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਜਦੋਂ ਤੁਸੀਂ ਸੰਗਤ ਦੇ ਵਿੱਚ ਬੈਠੋਗੇ ਤੁਹਾਨੂੰ ਗੁਰਬਾਣੀ ਸ਼ੀਸ਼ਾ ਦਿਖਾਊਗੀ, ਤੁਸੀਂ ਸਵੈ ਪੜਚੋਲ ਕਰੋਗੇ, ਤੁਹਾਨੂੰ ਪਤਾ ਲੱਗੂ ਇਸ ਸੰਸਾਰ ਤੇ ਅਸੀਂ ਕਰਨ ਕੀ ਆਏ ਹਾਂ। ਤੁਹਾਨੂੰ ਗੁਰਬਾਣੀ ਮੌਤ ਯਾਦ ਕਰਾਉਂਦੀ ਹੈ, ਬੰਦਿਆ ਕਿਸੇ ਸਮੇਂ ਵੀ ਤੈਨੂੰ ਕਾਲ ਗ੍ਰਸ ਸਕਦਾ ਹੈ। ਤੇ ਫਿਰ ਤੀਜਾ ਪਾਤਸ਼ਾਹ ਕਹਿੰਦੇ ਨੇ ਜੇ ਰੱਬ ਦੇ ਨੇੜੇ ਜਾਣਾ ਤਾਂ ਸ਼ੁਕਰ ਦੇ ਵਿੱਚ ਆ ਜਾ। ਜੇ ਰੱਬ ਦੇ ਨੇੜੇ ਜਾਣਾ, ਕਿਸੇ ਨੂੰ ਆਪਾਂ ਕੌੜੇ ਬੋਲ ਬੋਲੀਏ, ਕਿਸੇ ਨੂੰ ਆਪਾਂ ਲਾਂਭੇ ਦਈਏ, ਉਹ ਆਪਾਂ ਨੂੰ ਨੇੜੇ ਲੱਗਣ ਦਊ ਨਾ। ਤੇ ਜਿਹਨੂੰ ਆਪਾਂ ਫਿਰ ਐਂ ਪਿਆਰ ਨਾਲ ਬੋਲਾਂਗੇ ਉਹ ਫਿਰ ਐਂ ਵਲ ਕੇ ਵੀ ਮਿਲਦਾ, ਅਗਲਾ ਕਹਿੰਦਾ ਵੀ ਇੱਥੋਂ ਲੰਘਦੇ ਸੀਗਾ ਹੋ ਚੱਲੀਏ। ਉਵੇਂ ਭਗਵਾਨ ਹੈ। ਜਦੋਂ ਭਗਵਾਨ ਨੇ ਦੇਖਿਆ ਵੀ ਇਹ ਤਾਂ ਮੇਰਾ ਸ਼ੁਕਰ ਕਰਦਾ ਹੈ, ਜਿਵੇਂ ਕੋਈ ਕਹਿੰਦੇ ਜਾ ਰਿਹਾ ਸੀ ਕੋਈ ਰੱਬ ਦਾ ਪਿਆਰਾ, ਤੇ ਉਹ ਕਿਸੇ ਨੇ ਪੁੱਛਿਆ ਕਿੱਥੇ ਚੱਲਿਆ? ਉਹ ਕਹਿੰਦਾ ਵੀ ਰੱਬ ਨੂੰ ਮਿਲਣ ਚੱਲਿਆ। ਉਹ ਕਹਿੰਦਾ ਮੇਰਾ ਇੱਕ ਸੁਨੇਹਾ ਲੈਂਦਾ ਜਾਈਂ ਭਗਵਾਨ ਤਾਈਂ। ਉਹ ਕਹਿੰਦਾ ਦੱਸ। ਉਹ ਕਹਿੰਦਾ ਮੇਰੇ ਕੋਲ ਬਹੁਤ ਮਾਇਆ ਹੈ, ਬਹੁਤ ਪਦਾਰਥ ਹੈ, ਤੇ ਤੂੰ ਭਗਵਾਨ ਨੂੰ ਕਹਿ ਦੀਂ ਵੀ ਮੈਨੂੰ ਹੋਰ ਮਾਇਆ ਪਦਾਰਥ ਦੀ ਲੋੜ ਨਹੀਂ ਤੇ ਮੈਨੂੰ ਦੇਣਾ ਬੰਦ ਕਰ ਦੇਵੇ। ਮੇਰੇ ਕੋਲ ਬਹੁਤ ਮਾਇਆ ਹੈ, ਬੜਾ ਪਦਾਰਥ ਹੈ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਉਹ ਕਹਿੰਦਾ ਠੀਕ ਆ ਵੀ ਕਹਿ ਦੂੰਗਾ। ਉਹ ਥੋੜੀ ਦੂਰ ਗਿਆ, ਇੱਕ ਕੋਈ ਹੋਰ ਪੁਰਸ਼ ਮਿਲਿਆ ਉਹਨੂੰ। ਉਹ ਕਹਿੰਦਾ ਵੀ ਕਿੱਥੇ ਚੱਲਿਆ? ਉਹ ਕਹਿੰਦਾ ਰੱਬ ਨੂੰ ਮਿਲਣ ਚੱਲਿਆ। ਉਹ ਕਹਿੰਦਾ ਮੇਰਾ ਵੀ ਇੱਕ ਸੁਨੇਹਾ ਲੈਂਦਾ ਜਾਈਂ। ਉਹ ਕਹਿੰਦਾ ਦੱਸ। ਉਹ ਕਹਿੰਦਾ 4 ਦਿਨ ਹੋ ਗਏ ਮੈਨੂੰ ਰੋਟੀ ਨਸੀਬ ਨਹੀਂ ਹੋਈ, ਆ ਫਟੇ ਪੁਰਾਣੇ ਕੱਪੜੇ ਪਤਾ ਨਹੀਂ ਕਦੋਂ ਦੇ ਮੈਂ ਪਾਈ ਫਿਰਦਾ, ਤੇ ਮੇਰੇ ਕੋਲ ਨਾ ਚੱਪਲਾਂ ਨੇ, ਮੂਹਰੇ ਗਰਮੀ ਆਉਂਦੀ ਹੈ, ਤੇ ਭਗਵਾਨ ਨੂੰ ਮੇਰਾ ਲਾਂਭਾ ਦੇ ਕੇ ਆਈਂ ਵੀ ਕੀ ਗੱਲ ਮੈਨੂੰ ਪਦਾਰਥ ਕਿਉਂ ਨਹੀਂ ਦਿੰਦਾ। ਉਹ ਕਹਿੰਦਾ ਚੰਗਾ। ਜਦੋਂ ਉਹ ਧਿਆਨ ਹੋਇਆ, ਮੰਤਰ ਮੁਗਧ ਹੋਇਆ, ਤੇ ਖੁਦਾ ਦੀ ਕਚਹਿਰੀ 'ਚ ਭਗਵਾਨ ਦੇ ਕੋਲੇ ਜਦੋਂ ਪੇਸ਼ ਹੋਇਆ ਤੇ ਭਗਵਾਨ ਕਹਿੰਦੇ, ਹੋਰ ਕੋਈ ਗੱਲਬਾਤ? ਉਹ ਕਹਿੰਦਾ, ਹਾਂ ਵੀ ਸਾਡੇ ਕੋਈ ਦੋ ਬੰਦੇ ਨੇ, ਉਹਨਾਂ ਨੇ ਤੁਹਾਡੇ ਲਈ ਸੁਨੇਹਾ ਭੇਜਿਆ ਹੈ। ਇੱਕ ਤਾਂ ਸਾਡੇ ਪਿੰਡ ਦਾ ਕੋਈ ਧਨਵਾਨ ਪੁਰਸ਼ ਹੈ, ਉਹਨੇ ਕਿਹਾ ਹੈ ਵੀ ਮੈਨੂੰ ਦੇਣਾ ਬੰਦ ਕਰ ਦੇ, ਮੇਰੇ ਕੋਲ ਬੜੀ ਮਾਇਆ ਹੈ, ਬੜੀ ਦੌਲਤ ਹੈ, ਬੜੇ ਪਦਾਰਥ ਨੇ। ਭਗਵਾਨ ਮੁਸਕਰਾ ਕੇ ਕਹਿਣ ਲੱਗੇ ਵੀ ਉਸ ਧਨਵਾਨ ਪੁਰਸ਼ ਨੂੰ ਕਹਿ, ਤੂੰ ਮੇਰਾ ਸ਼ੁਕਰ ਕਰਨਾ ਬੰਦ ਕਰ ਦੇ, ਮੈਂ ਤੈਨੂੰ ਪਦਾਰਥ ਦੇਣੇ ਬੰਦ ਕਰ ਦੂੰਗਾ। ਤੂੰ ਮੇਰਾ ਸ਼ੁਕਰ ਕਰਨਾ ਬੰਦ ਕਰ ਦੇਵੇ, ਮੈਂ ਤੈਨੂੰ ਪਦਾਰਥ ਦੇਣੇ ਬੰਦ ਕਰ ਦੂੰਗਾ। ਕਿਉਂ? ਸ਼ੁਕਰ ਹੀ ਭਗਤੀ ਹੈ ਭਾਈ। ਤੇ ਦੂਜਾ ਕਹਿੰਦਾ ਜਿਹੜਾ 4 ਦਿਨ ਤੋਂ ਭੁੱਖਾ ਬੈਠਾ, ਉਹ ਕਹਿੰਦਾ ਮੈਨੂੰ ਕਿਉਂ ਨਹੀਂ ਭਗਵਾਨ ਕੁਛ ਦਿੰਦਾ? ਭਗਵਾਨ ਕਹਿੰਦੇ ਉਹਨੂੰ ਕਹਿ ਤੂੰ ਸ਼ਿਕਵਾ ਕਰਨਾ ਬੰਦ ਕਰ ਦੇ, ਮੈਂ ਤੈਨੂੰ ਪਦਾਰਥ ਦੇਣ ਲੱਗ ਜੂੰਗਾ। ਸ਼ਿਕਵਾ, ਲਾਂਭਾ, ਗਿਲਾ। ਇਸ ਲਈ ਭਾਈ ਜੇ ਰੱਬ ਦੇ ਨੇੜੇ ਜਾਣਾ ਤਾਂ ਸ਼ੁਕਰਾਨਾ। ਤੇ ਕਿਉਂ ਜਿਹੜੇ ਫਿਰ ਸ਼ੁਕਰ ਕਰਦੇ ਨੇ ਉਹ ਨਿਮਰਤਾ ਦੇ ਵਿੱਚ ਚਲੇ ਜਾਂਦੇ ਨੇ। ਭਾਈ ਗੁਰਦਾਸ ਜੀ ਗੁਰਬਾਣੀ ਦੇ ਵਿੱਚ ਕਹਿੰਦੇ ਨੇ, ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਘਮਾਈ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ। ਕਹਿੰਦੇ ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ ਆਈ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਹੁਣ ਜੇ ਕੋਈ ਕਹੇ ਵੀ ਗੁਰੂ ਨਾਨਕ ਗਰੀਬ ਹੈ, ਭਾਈ ਜਿਹੜੇ ਇਹ ਮਨ ਦੀ ਗਰੀਬੀ ਹੈ ਨਾ, ਜਦੋਂ ਤੁਹਾਨੂੰ ਸੱਚਖੰਡ ਦੀ ਪ੍ਰਾਪਤੀ ਹੋ ਗਈ, ਜਦੋਂ ਤੁਹਾਨੂੰ ਨੌ ਨਿਧ ਨਾਮ, ਜਿਵੇਂ ਆਪਾਂ ਕਿਸੇ ਨੂੰ ਕਹਿ ਦਈਏ ਨਾ ਵੀ ਉਹ ਤਾਂ ਰੱਜਿਆ ਹੋਇਆ ਬੰਦਾ ਭਾਈ, ਉਹਨੂੰ ਹੈ ਨਹੀਂ ਕੋਈ, ਉਹ ਤਾਂ ਰੱਜਿਆ ਹੋਇਆ, ਉਹਨੂੰ ਥੋੜ੍ਹਾ ਕੋਈ ਨਿੱਕੇ ਮੋਟੇ ਗੱਲ ਦੀ ਪਰਵਾਹ। ਉਵੇਂ ਭਗਵਾਨ ਹੈ ਨੌ ਨਿਧ। ਜਦੋਂ ਫਿਰ ਨੌ ਨਿਧ ਨਾਮ ਦੇ ਨਾਲ ਫਿਰ ਗਰੀਬੀ ਵੀ ਆਉਂਦੀ ਹੈ, ਨਿਮਰਤਾ ਭਾਵ ਕਿ ਮਨ ਦੀ ਗਰੀਬੀ, ਹਲੀਮੀ। ਇਹ ਨਹੀਂ ਜਿਹੜੇ ਜਪਣ ਵਾਲੇ ਹੁੰਦੇ ਆ ਉਹ ਐਂ ਧੌਣਾਂ 'ਚ ਕਿੱਲੇ ਰੱਖਦੇ ਆ, ਨਹੀਂ। ਨੌ ਨਿਧ ਨਾਮ ਗਰੀਬੀ ਪਾਈ, ਵੱਡਾ ਪੁਰਖ ਪ੍ਰਗਟਿਆ। ਫਿਰ ਵੱਡਾ ਪਾਤਸ਼ਾਹ ਕਹਿੰਦੇ ਵੱਡਾ ਪੁਰਖ ਪ੍ਰਗਟਿਆ। ਤੇ ਉਵੇਂ ਪਾਤਸ਼ਾਹ ਕਹਿੰਦੇ ਜਿਹੜੇ ਸ਼ੁਕਰ ਕਰਦੇ ਨੇ, ਸ਼ੁਕਰ ਵਾਲੇ ਨਿਮਰਤਾ ਦੇ ਵਿੱਚ ਚਲੇ ਜਾਂਦੇ ਨੇ। ਜੇ ਭਗਵਾਨ ਦੇ ਨੇੜੇ ਹੋਣਾ ਹੈ, ਇਹ ਤਿੰਨ ਗੱਲਾਂ ਨੂੰ ਆਪਣੇ ਪੱਲੇ ਦੇ ਨਾਲ ਬੰਨ੍ਹ ਲਓ ਭਾਈ। ਅੰਮ੍ਰਿਤ ਵੇਲੇ ਦੀ ਸੰਭਾਲ ਕਰਿਆ ਕਰੋ, ਸੇਵਾ ਕਰਿਆ ਕਰੋ, ਸਿਮਰਨ ਕਰਿਆ ਕਰੋ, ਦਸਵੰਧ ਜ਼ਰੂਰ ਕੱਢਿਆ ਕਰੋ, ਨਿਤਨੇਮ ਕਰਿਆ ਕਰੋ, 24 ਘੰਟਿਆਂ ਚੋਂ 2.5 ਘੰਟੇ ਜ਼ਰੂਰ ਚੌਂਕੜਾ ਮਾਰਿਆ ਕਰੋ, ਵਾਹਿਗੁਰੂ ਸ਼ਬਦ ਦਾ ਅਭਿਆਸ ਕਰਿਆ ਕਰੋ ਭਾਈ। ਫਿਰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।